ਇਹ ਤਾਂ ਆ ਕੇ ਗਾਲਾਂ ਦੇਣ ਲੱਗ ਗਿਆ ਮੈਨੂੰ।
ਉਹਦਾ ਨਾ ਪੂਰਾ ਲੱਖ ਰੁਪਏ ਡਿੱਗੇਗਾ। ਜੇ ਤੇਰੇ ਵਰਗੇ 500 ਡਿੱਗ ਪਏ ਨਾ ਤਾਂ ਰੋਟੀ ਛੱਡ ਦਿੰਦੀ ਆ।
ਬੂ ਲੱਖ ਰੁਪਿਆ? ਬੂ ਮੈਂ ਮਰ ਜਾ।
ਉਹਦੇ ਦਿਮਾਗ ਦੀ ਨਾੜੀ ਫਟਣ ਵਾਲੇ ਵੀ ਬਸ ਉੱਥੋਂ ਘੁੱਟ ਚਾਹ ਨਹੀਂ ਪੈਂਦੀ ਗੀ, ਇੱਥੇ ਅੱਡਾ ਲਾ ਕੇ ਖੜ ਗਿਆ ਮੇਰੇ ਨਾਲ।
ਭਾਬੀ।
ਹਾਂ।
ਲੈ ਫੇਰ ਬੌਕਰ ਮਾਰਨ ਲੱਗ ਗਈ ਹੁਣ ਤੂੰ। ਸਾਰਾ ਦਿਨ ਭਾਬੀ ਕੰਮ ਹੀ ਨਹੀਂ ਲੋਟ ਆਉਂਦੇ ਤੇਰੇ ਤਾਂ।
ਕੀ ਦੱਸਾਂ, ਤੇਰਾ ਵੀਰਾ ਨਾ ਸਾਰੀ ਇੱਥੇ ਤੂੜੀ ਅੱਧੀ ਇੱਥੇ ਖਲਿਆਰਦਾ ਜਾਂਦਾ ਗਾ। ਹੁਣ ਪਤਾ ਨਹੀਂ ਖੇਤ ਵਗ ਗਿਆ। ਹਾਏ।
ਚੱਲ ਕੋਈ ਨਹੀਂ ਭਾਬੀ, ਹੁਣ ਤੂੜੀ ਤਾੜੀ ਤਾਂ ਖਿੰਡਦੀ ਹੁੰਦੀ ਆ, ਹਵਾ ਤਾਂ ਚੱਲਦੀ ਰਹਿੰਦੀ ਆ ਸਾਰਾ ਦਿਨ।
ਹੋਰ ਅੱਜ ਤਾਂ ਹਵਾ ਵੀ ਬਾਹਲੀ ਚੱਲੀ ਜਾਂਦੀ ਹੈਗੀ।
ਭਾਬੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ ਊਂ ਤਾਂ ਚੱਲ ਹਨਾ ਵੀਰੇ ਨੇ ਵਧੀਆ ਬੁਲਾਇਆ ਨਾ ਖੁਸ਼ੀ ਨੂੰ, ਮੈਨੂੰ ਤਾਂ ਬਾਹਲਾ ਹੀ ਡਰ ਜਿਹਾ ਲੱਗਦਾ ਸੀਗਾ।
ਤੇ ਵਧੀਆ ਹੀ ਬੁਲਾਉਣਾ ਸੀ ਹੁਣ ਕਮਲੀਏ।
ਫਿਰ ਵੀ ਮੈਨੂੰ ਤਾਂ ਐਂ ਜੇ ਸੀਗਾ ਵੀ ਕਿਤੇ ਕੀ ਪਤਾ ਵੀਰਾ ਕੀ ਕਹੂਗਾ ਉਹਨੂੰ, ਡਰ ਤਾਂ ਲੱਗਦਾ ਹੀ ਆ ਬੰਦੇ ਨੂੰ।
ਲੈ ਜਦੋਂ ਤੈਨੂੰ ਵਧੀਆ ਬੁਲਾ ਲਿਆ ਤੇ ਫਿਰ ਅਸੀਂ ਉਹਨੂੰ ਵਧੀਆ ਕਿਉਂ ਨਾ ਬੁਲਾਵਾਂਗੇ?
ਮੈਂ ਤਾਂ ਫਿਰ ਵੀ ਉਹਦੀ ਭੈਣ ਆ, ਮੈਨੂੰ ਤਾਂ ਉਹ ਬੁਲਾ ਹੀ ਲਊਗਾ ਵਧੀਆ। ਚੱਲ ਕੋਈ ਨਹੀਂ, ਹੁਣ ਤਾਂ ਸਾਰਾ ਕੁਝ ਠੀਕ ਆ, ਵੈਸੇ ਮੈਂ ਬਹੁਤ ਖੁਸ਼ ਆ।
ਅੱਗ ਮਚਾਈ ਸੀ, ਮੈਂ ਕਿਹਾ ਤੂੰ ਹੀ ਤੇ ਬਹਿ ਜਾਣਗੀਆਂ ਆ ਕੇ, ਅੰਦਰ ਹੀ ਬੈਠੀਆਂ, ਪਤਾ ਨਹੀਂ ਕੀ ਡੂੰਘੀਆਂ ਗੱਲਾਂ ਇਹਨਾਂ ਦੀਆਂ, ਜਿਹੜੀਆਂ ਗੱਲਾਂ ਕਰਦੀਆਂ ਕਾਹਨੂੰ ਬਣਦੀਆਂ। ਮੈਂ ਤਾਂ ਬਥੇਰਾ ਕਹਿੰਦੀ ਆ, ਉਹ ਕੁੜੀ ਜੀ ਨੂੰ ਮੈਂ ਸੋਚਦੀ ਆ ਵੀ ਚੱਲ ਮਾਂ ਬਾਹਰੀ ਆ, ਕੋਈ ਨਹੀਂ, ਕੋਈ ਦੁੱਖ ਸੁੱਖ ਮੇਰੇ ਕੋਲੇ ਕਰ ਲੂਗੀ। ਬਸ ਇਹ ਤਾਂ ਭਰਜਾਈ ਦੀ ਬਣੀ ਹੋਈ ਆ, ਭਰਜਾਈ ਨੇ ਪਤਾ ਨਹੀਂ ਕੀ ਖਵਾਇਆ ਇਹ ਜਾ ਇਹਨੂੰ ਵੀ ਭੂਆ ਚੰਗੀ ਨੀ ਲੱਗਦੀ।
ਭਾਬੀ, ਸਹੀ ਗੱਲ ਦੱਸਾਂ ਨਾ, ਮੇਰਾ ਤਾਂ ਜੀ ਨਹੀਂ ਕਰਦਾ ਜਾਣ ਨੂੰ।
ਕੋਈ ਗੱਲ ਨਹੀਂ, ਜਦੋਂ ਵੀਰਾ ਕੈਬ ਲੈ ਕੇ ਗਿਆ ਨਾ ਤੂੰ ਫੇਰ ਆ ਜੀ ਯਾਰ, ਹਨਾ ਵਿੱਚ ਦੀ ਫੇਰ ਦਿਨ ਲਾ ਜੀ।
ਹਾਂ, ਕੋਈ ਨਹੀਂ, ਆ ਜੂੰਗੀ, ਹੁਣ ਤਾਂ ਮੇਰਾ ਆਉਣ ਜਾਣ ਇੱਥੇ ਲੱਗੇ ਹੀ ਰਹੂਗਾ।
ਵਧੀਆ ਗੱਲ ਹੈ, ਨਾਲੇ ਮੇਰਾ ਵੀ ਜੀ ਲੱਗਿਆ ਰਹਿੰਦਾ। ਭੂਆ ਨਾਲ ਮੇਰੀ ਮੱਤ ਤੈਨੂੰ ਪਤਾ ਘੱਟ ਹੀ ਮਿਲਦੀ ਹੈਗੀ।
ਭੂਆ ਨਾਲ ਤਾਂ ਨਾ ਕਿਸੇ ਦੀ ਮੱਤ ਵੀ ਨਹੀਂ ਮਿਲਦੀ। ਵੈਸੇ ਭੂਆ ਨੇ ਤਾਂ ਖੁਸ਼ੀ ਨੂੰ ਵੀ ਵਧੀਆ ਬੁਲਾਇਆ ਹਨਾ।
ਹਾਂ, ਬੁਲਾਇਆ ਤਾਂ ਵਧੀਆ ਹੈ।
ਮੈਨੂੰ ਤਾਂ ਉਮੀਦ ਜੀ ਨਹੀਂ ਸੀ।
ਪਰ ਨਹੀਂ ਯਾਰ, ਮੈਨੂੰ ਲੱਗਦਾ ਬਦਲ ਗਈ, ਮੈਂ ਤੈਨੂੰ ਉਹਦੇ ਵੀ ਕਿਹਾ ਸੀਗਾ।
ਹਾਂ ਭਾਬੀ, ਨਹੀਂ ਬਦਲੀ ਉਹ, ਤੇਰਾ ਵਹਿਮ ਆ ਇਹ। ਨਾਲੇ ਭੂਆ ਕਿਵੇਂ ਬਦਲ ਜੂਗੀ? ਇਹ ਨਹੀਂ ਹੋ ਸਕਦਾ ਕਦੇ ਵੀ।
ਕੋਈ ਨਾ,
ਇੰਨੇ ਸਾਲਾਂ ਦੀ ਤਾਂ ਉਹ ਬਦਲੀ ਨਹੀਂ, ਹੁਣ ਕਿਵੇਂ ਬਦਲ ਜੂਗੀ?
ਉਹ ਕਦੇ ਤਾਂ ਬੰਦੇ ਨੂੰ ਅਕਲ ਆਉਂਦੀ ਹੈ।
ਭਾਬੀ, ਜਿਨ੍ਹਾਂ ਨੂੰ ਅਕਲ ਆਉਂਦੀ ਆ ਨਾ, ਉਹ ਹੋਰ ਹੀ ਹੋਣਗੇ, ਪਰ ਇਹਨੂੰ ਨਹੀਂ ਆਉਂਦੀ।
ਚੱਲ ਕੋਈ ਨਾ, ਜਿਹੋ ਜਿਹੀ ਮੱਤ ਆ ਉਹਦੀ ਉਹ ਵਰਤੀ ਜਾਂਦੀ ਹੈ। ਮੇਰਾ ਨਾ ਐਂ ਸੋਚਦੀ ਸੀਗੀ ਵੀ ਤੂੰ ਵੀ ਨਾਲ ਵਗ ਚੱਲੇ ਹਨਾ, ਤੇਰਾ ਵੀਰਾ ਵੀ ਨਾਲ ਵਗ ਚੱਲੇ, ਆਪਾਂ ਦੂਜੀ ਭੂਆ ਕੋਲੇ ਚੱਲ ਕੇ ਆਈਏ ਇੱਕ ਦਿਨ।
ਹਾਂ, ਜਦੋਂ ਅਸੀਂ ਫੇਰ ਆਏ ਨਾ ਭਾਬੀ, ਉਦੋਂ ਚੱਲਾਂਗੇ। ਨਾਲੇ ਮੈਂ ਤਾਂ ਐਂ ਕਹਿੰਦੀ ਸੀਗੀ ਵੀ ਚੱਲ ਫੁੱਫੜ ਤਾਂ ਵਗ ਗਿਆ, ਹੁਣ ਹੌਲੀ ਹੌਲੀ ਭੂਆ ਵੀ ਵਗ ਜੂਗੀ।
ਉਮੀਦ ਤਾਂ ਐਂ ਸੀ, ਮੈਨੂੰ ਤਾਂ ਐਂ ਸੀਗਾ ਫੁੱਫੜ ਭੂਆ ਨੂੰ ਲੈ ਜਾਊਗਾ, ਪਰ ਲੈ ਕੇ ਹੀ ਨਹੀਂ ਗਿਆ, ਇਕੱਲੇ ਹੀ ਵਗ ਗਿਆ।
ਕਿੱਥੋਂ ਲੈ ਜੂਗਾ, ਇਹਨਾਂ ਦੀ ਬਣਦੀ ਤਾਂ ਹੈ ਨਹੀਂ।
ਪਤਾ ਨਹੀਂ ਕਿਹੋ ਜਿਹੇ ਜਵਾਕ ਨੇ, ਉਹ ਵੀ ਨਹੀਂ ਆ ਕੇ ਲੈ ਕੇ ਜਾਂਦੇ।
ਉਹਨਾਂ ਨੇ ਕੀ ਕਰਾਉਣਾ, ਸਾਰਾ ਦਿਨ ਆਪਦੀਆਂ ਨੂੰਹਾਂ ਨੂੰ ਬੋਲਦੀ ਰਹਿੰਦੀ ਆ ਪੁੱਠਾ ਸਿੱਧਾ, ਉਹਨਾਂ ਨੂੰ ਕੀ ਲੋੜ ਹੈ ਇਹਨੂੰ ਲਿਜਾਣ ਦੀ?
ਹਾਂ, ਜਦੋਂ ਮੈਨੂੰ ਨਹੀਂ,
ਅਗਲਾ ਤਾਂ ਕਹਿੰਦਾ ਹੋਊਗਾ ਘਰੇ ਸ਼ਾਂਤੀ ਆ ਵਧੀਆ।
ਉਹੀ ਤਾਂ ਗੱਲ ਹੈ, ਜਦੋਂ ਮੈਨੂੰ ਨਹੀਂ ਬਖਸ਼ਦੀ ਉਹਨਾਂ ਨੂੰ ਕਿਹੜਾ ਬਖਸ਼ਦੀ ਹੋਊਗੀ ਅੜਿਆ ਇਹ।
ਸਹੀ ਗੱਲ ਆ, ਇਹੋ ਜਿਹੇ ਬੰਦੇ ਨੂੰ ਤਾਂ ਕੋਈ ਨਹੀਂ ਝੱਲਦਾ, ਦੇਖ ਲਾ ਨਾ।
ਹੈ ਨਹੀਂ ਕੰਮ ਦੀ। ਤੇ ਹੁਣ ਕਿੱਥੇ ਬੈਠੀ ਹੈਗੀ?
ਬਹਿਣਾ ਕਿੱਥੇ ਆ, ਬਾਹਰ ਤੂੰ ਹੀ ਪਾਈ ਬੈਠੀ ਆ।
ਚੱਲੀ ਗਈ ਨਾ?
ਕੀ ਕਰਨ ਜਾਣਾ ਉਹਦੇ ਕੋਲੇ? ਅੱਜ ਨਾ ਮੈਂ ਜਾਣਾਗਾ, ਮੇਰਾ ਮੂਡ ਖਰਾਬ ਹੋ ਜਾਊਗਾ ਮੁੜ ਕੇ। ਐ ਨਹੀਂ ਪਤਾ ਕੀ ਬੋਲੂਗੀ ਤੇ ਕਿੱਥੋਂ ਬੋਲੂਗੀ।
ਸੁਣ ਲਾਂਗੇ ਗੱਲਾਂ, ਦੇਖਾਂਗੇ ਕੀ ਕਹਿੰਦੀ ਹੈ।
ਤੂੰ ਨਹੀਂ ਟਲਦੀ ਉਹਦੀਆਂ ਗੱਲਾਂ ਸੁਣੇ ਬਿਨਾਂ।
ਪਤਾ ਤਾਂ ਲੱਗੂਗਾ। ਪਤਾ ਨਹੀਂ ਬੁੜਬੁੜ ਜੀ ਕਰੀ ਜਾਂਦੀ ਸੀਗੀ, ਪਤਾ ਨਹੀਂ ਪਹਿਲਾਂ ਬੁੜੀ ਜੀ ਕੋਈ ਖੜੀ ਸੀ।
ਜਦੋਂ ਆਪਾਂ ਗਏ ਨਾ 10 ਮਿੰਟ ਆਪੇ ਆ ਜਾਊਗੀ। ਜੇ ਜਾਣਾ ਤਾਂ ਫਿਰ ਚੱਲ ਵੜਦੇ ਆ।
ਚੱਲ ਦੇਖਦੇ ਆਂਗੇ। ਚੱਲ ਮੈਂ ਝਾੜੂ ਜਿਹਾ ਕੱਢਦਾ, ਮੈਂ ਕਹਿੰਦੀ ਸੀਗੀ ਜੇ ਚਾਹ ਦੀ ਕੁੱਟੀ ਗਰਮ ਕਰ ਲੈ।
ਚਾਹ ਤਾਂ ਗਰਮ ਹੋਈ ਜਾਂਦੀ ਆ, ਮੈਂ ਲੈ ਕੇ ਆਉਣੀ ਆ ਤੇਰੇ ਵਾਸਤੇ।
ਚੱਲ ਲੈ ਕੇ ਆ।
ਆ ਜਾ ਉੱਥੇ ਪੀ ਲਈ।
ਕੋਈ ਨਾ, ਮੈਂ ਆ ਗਈ।
ਇਹ ਬੱਸ ਚੜ ਗਿਆ ਕੰਜਰੇ ਤਾਂ ਆਉਂਦਾ ਦੁਬਾਰੇ ਮੁੜਿਆ ਫੇਰ। ਪਤਾ ਨਹੀਂ ਇਹਦਾ ਜਾਣ ਨੂੰ ਇੱਥੋਂ ਜੀ ਨਹੀਂ ਕਰਦਾ, ਫੇਰ ਪਿੱਪਲ ਲੱਗੂਗਾ ਉਰੇ ਆ ਕੇ। ਬੇ ਮੁੰਡਾ ਤੁਸੀਂ ਮੁੜਿਆ ਏ?
ਅਸੀਂ ਕੀ ਮੁੜਿਆ ਭੂਆ, ਆਉਂਦਾ ਫੁੱਫੜ ਵੀ ਇੱਧਰ ਹੀ।
ਹਾਂ, ਕਿਉਂ ਫੁੱਫੜ ਦਾ ਜੀ ਨਹੀਂ ਕਰਦਾ ਹੁਣ ਜਾਣ ਨੂੰ?
ਕੀ ਦੱਸਾਂ, ਵਿਪਤਾ ਪੈ ਗਈ।
ਕਿਹੜੀ ਬਿਪਤਾ?
ਆ ਪੁੱਛ ਲੈ।
ਉਹ ਜਾ ਭਾਈ ਸ਼ੇਰਾ, ਤੂੰ ਅੰਦਰ ਬਹਿ ਜਾ, ਜਾ ਕੇ ਚਾਹ ਪਾਣੀ ਪੀ ਲੈ ਜਾ।
ਠੀਕ ਹੈ ਜੀ।
ਪਾਲਾ ਹੁਣ।
ਭਾਬੀ ਉਬਲ ਜਾਂਦੇ ਮਾੜੀ ਜੀ, ਫਿਰ ਕੱਚੀ ਜੀ ਚਾਹ ਲੱਗੂਗੀ।
ਪੂਰੀ ਕੜ ਕੜ ਪੀਂਦੀ ਹੈਗੀ।
ਤੇ ਹੋਰ ਹੁਣ ਤੈਨੂੰ ਮੈਂ ਕੱਢ
ਲੈ ਆ ਬਾਈ ਵੀ ਆ ਗਿਆ।
ਆ ਗਈ ਫਿਰ ਤੂੰ ਹੀ।
ਗੁਰਪ੍ਰੀਤ ਨਹੀਂ ਦਿੰਦਾ ਬਾਈ, ਗੁਰਪ੍ਰੀਤ ਨਹੀਂ ਆਇਆ।
ਉਹ ਗੁਰਪ੍ਰੀਤ ਤਾਂ ਬਈ ਇੱਥੇ ਭੂਆ ਫੁੱਫੜ ਕੋਲੇ ਖੜ ਗਿਆ।
ਉਹ
ਫੁੱਫੜ ਕੋਲੇ?
ਹਾਂ।
ਫੁੱਫੜ ਕਿੱਥੋਂ ਆ ਗਿਆ? ਭੂਆ ਹੀ ਹੋਣੀ ਹੈਗੀ।
ਉਹ ਨਾ ਨਾ ਬਾਈ, ਫੁੱਫੜ ਵੀ ਆ ਗਿਆ ਹੁਣ ਤਾਂ।
ਲੈ ਇਹ ਕਾਹਨੂੰ ਜਾਂਦਾ, ਮੁੜ ਵੀ ਆਇਆ।
ਨਾ ਫੁੱਫੜ ਕਿਉਂ ਆ ਗਿਆ?
ਉਹਦਾ ਰੌਲਾ ਜਿਹਾ ਪਾਈ ਜਾਂਦਾ, ਕਹਿੰਦਾ ਮੈਥੋਂ ਪੈਸੇ ਪੂਸੇ ਖੋਲੇ ਕਿਸੇ ਨੇ ਕਹਿੰਦਾ।
ਕਿਹੜੇ ਢਾਵੇਂ ਨੇ ਉਹਦੇ ਕੋਲੇ?
ਇੰਨਾ ਤਾਂ ਮੈਨੂੰ ਪਤਾ ਨਹੀਂ, ਕਹਿੰਦੇ ਸੀ ਲੱਖ ਕੁ ਰੁਪਈਆ ਸੀਗਾ ਫੁੱਫੜ ਤੋਂ ਖੋਲਿਆ ਕਿਸੇ ਨੇ।
ਲੱਖ ਰੁਪਈਆ?
ਹੂੰ, ਕੋਈ ਨਸ਼ੇੜੀ ਨਸ਼ੂੜੀ ਸੀ ਕਹਿੰਦੇ, ਖੋਹ ਕੇ ਲੈ ਗਿਆ।
ਪਰ ਫੁੱਫੜ ਕੋਲੇ ਲੱਖ ਰੁਪਈਆ ਕਿੱਥੋਂ ਆ ਗਿਆ?
ਭਾਬੀ ਕਿਤੇ ਫੁੱਫੜ ਨੇ ਵੀਰੇ ਤੋਂ ਤਾਂ ਨਹੀਂ ਲੈ ਲਿਆ ਲੱਖ ਰੁਪਈਆ?
ਗੁਰਪ੍ਰੀਤ ਕੋਲੇ ਕਿੱਥੋਂ ਆ ਗਿਆ ਲੱਖ ਰੁਪਈਆ? ਇੰਨਾ ਤਾਂ ਪਹਿਲਾਂ ਖਰਚਾ ਕਰਕੇ ਹਟਿਆ ਸੀ।
ਨਹੀਂ ਭਾਬੀ, ਫਿਰ ਤੁਸੀਂ ਐਂ ਦੇਖੋ ਫੁੱਫੜ ਕੋਲੇ ਵੀ ਕਿੱਥੋਂ ਆਏ? ਫੁੱਫੜ ਕੋਲ ਤਾਂ 10 ਰੁਪਈਏ ਨਹੀਂ ਹੁੰਦੇ, ਲੱਖ ਕਿੱਥੋਂ ਆ ਜਾਊਗਾ?
ਗੁਰਪ੍ਰੀਤ, ਜਿਹੜਾ ਕੁਛ ਹੋਣਾ ਸੀ ਪੁੱਤ ਉਹ ਤਾਂ ਹੋ ਗਿਆ। ਜਾ ਮਾੜੀ ਜੀ ਚਾਹ ਬਣਵਾ ਪੁੱਤ, ਇਹ ਸਾਲੇ ਦਾ ਪਾਲਾ ਚੜ ਗਿਆ ਮੈਨੂੰ ਤਾਂ।
ਲਿਆਉਣਾ ਫੁੱਫੜ ਜੀ, ਲਿਆਉਣਾ।
ਲੈ ਜਾ ਕੇ ਚਾਹ।
ਤੁਸੀਂ ਧਿਆਨ ਨਾਲ ਸੁਣਿਆ ਸੀ, ਲੱਖ ਰੁਪਈਏ ਦੀ ਗੱਲ ਹੀ ਹੋਈ ਸੀ, ਸੱਚੀ ਲੱਖ ਰੁਪਈਆ ਸੀ?
ਓਏ ਹਾਂ ਯਾਰ, ਕੀ ਮੈਂ ਧਿਆਨ ਨਾਲ ਸੁਣਿਆ, ਜੇ ਤੇ ਨਹੀਂ ਯਕੀਨ ਤਾਂ ਜਾ ਕੇ ਦੇਖ।
ਨਾ ਕੀ ਹੋ ਗਿਆ? ਆ ਜਿਹੜਾ ਬੈਗ ਬੂਗ ਜਿਹਾ ਸੀ ਉਹ ਕਿੱਥੇ ਸਿੱਟਿਆ ਜਾਂਦਾ?
ਹੋਣਾ ਕੀ ਸੀ, ਤੇਰਾ ਬੇੜਾ ਬਹਿ ਗਿਆ।
ਨਾ ਮੇਰਾ ਬੇੜਾ ਕਾਹਤੋਂ ਬਹਿ ਗਿਆ?
ਹਾਂ, ਤੇਰੀਆਂ ਨੀਤਾਂ ਪੈ ਗਈਆਂ ਤੇਰੀਆਂ। ਤੂੰ ਨਾ ਹਰ ਟਾਈਮ ਬੋਲਦੀ ਸੀ ਆ ਪੈਸਾ ਐ ਕਰਦਾ ਮੈਂ, ਫਲਾਨਾ ਕਰਦਾ, ਢਿਮਕਾ ਕਰ ਦਾਂਗਾ। ਇਹ ਤੇਰਾ ਹੀ ਬੇੜਾ ਬੈਠਾ, ਤੇਰੀ ਨੀਤ ਪਈ ਐ।
ਨਾ ਜੇ ਮੇਰੀ ਮਾੜੀ ਨੀਤ ਹੁੰਦੀ ਨਾ ਤਾਂ ਮੈਂ ਤੈਨੂੰ ਪੈਸਾ ਦਬਾਉਂਦੀ ਨਹੀਂ ਸੀਗੀ।
ਆ ਤੂੰ ਦਵਾਇਆ, ਉਹ ਤਾਂ ਮੈਂ ਸਕੀਮ ਲਾ ਕੇ ਲਏ ਸੀ ਪੈਸੇ ਤਾਂ। ਉਹ ਜਿਵੇਂ ਸਾਲੇ ਪੈਸੇ ਲਏ ਸੀ ਨਾ ਉਵੇਂ ਹੀ ਬਾਗੇ ਉਹ ਲੈ ਗਿਆ ਮੇਰਾ ਸਾਲਾ ਮਿੰਟ ਚ ਖੋਹ ਕੇ।
ਫਿਰ ਮੈਂ ਕਿਹੜਾ ਮਗਰ ਤੋਰਿਆ ਸੀਗਾ? ਸਾਰਾ ਦਿਨ ਕਦੇ ਮੇਰਾ ਬੇੜਾ ਬਹਾਤਾ, ਕਦੇ ਕੁਛ ਕਦੇ ਕੁਛ। ਕਹਿਣ ਤਾਂ ਮੈਂ ਵੀ ਜਾਣਦੀ, ਜੇ ਮੈਂ ਕਹਿੰਦਾ ਤੈਨੂੰ ਕੰਜਰ, ਮੈਂ ਫੇਰ ਵੀ ਸੋਚਦੀ ਆ ਮੈਂ ਨਾ ਚੱਲ ਕੋਈ ਨਹੀਂ, ਬੰਦੇ ਨੂੰ ਮਾੜਾ ਨਹੀਂ ਬੋਲਦੇ ਹੁੰਦੇ।
ਆ ਬੰਦੇ ਨੂੰ ਮਾੜਾ ਨਹੀਂ ਬੋਲਦੇ, ਨਾਲੇ ਬੋਲੀ ਜਾਊ, ਨਾਲੇ ਹਜੇ ਕਹਿੰਦੀ ਮੈਂ ਮਾੜਾ ਨਹੀਂ ਬੋਲਦੀ।
ਫਿਰ ਹੁਣ ਅੱਕ ਕੇ ਤਾਂ ਬੋਲਣਾ ਹੀ ਹੈਗਾ, ਜਦੋਂ ਤੂੰ ਮੇਰਾ ਪੈਂਡਾ ਹੀ ਨਹੀਂ ਛੱਡਦਾਗਾ।
ਜਬਾੜੇ ਵੀ ਕਟਾ ਲੇਂਗੀ ਬੋਲੇਂਗੀ ਤਾਂ।
ਹਾਂ, ਜਵਾੜੇ ਕੁੱਟੇਂਗਾ, ਹੋਰ ਕੀ ਭਦਰਕਾਰੀ ਕਰੇਂਗਾ?
ਹਾਂ। ਨਾ।
ਕੀ ਹੋ ਗਿਆ?
ਕਿਹਨੂੰ ਵੀਰੇ?
ਚਾਹ ਪਾਉਣ ਵਾਲੇ ਫੁੱਫੜ ਨੂੰ।
ਚਾਹ ਤਾਂ ਪਾ ਦਿੰਨੇ ਆ।
ਚਾਹ ਤਾਂ ਪਾ ਦਿੰਨੇ ਹੈਗੇ। ਮੈਂ ਕਹਿੰਦੀ ਸੀਗੀ ਫੁੱਫੜ ਕਿਵੇਂ ਆ ਗਿਆ?
ਉਹਦੇ ਨਾਲ ਤਾਂ ਕੁਝ ਨਹੀਂ ਹੋਇਆ, ਉੱਥੇ ਕੋਈ ਨਸ਼ੇੜੀ ਉਹਦੇ ਪੈਸੇ ਪੂਸੇ ਲੈ ਗਿਆ ਖੋਹ ਕੇ।
ਕਿੰਨੇ?
ਕੀ ਪਤਾ ਹੁਣ ਕਿੰਨੇ ਸੀਗੇ।
ਨਾਲੇ ਫੁੱਫੜ ਕੋਲੇ ਲੱਖ ਰੁਪਈਆ ਆਇਆ ਤਾਂ ਆਇਆ ਕਿੱਥੋਂ? ਕਿਤੇ ਤੁਸੀਂ
ਉਹ ਤਾਂ ਲੱਖ ਰੁਪਇਆ ਉਸੇ ਦਾ ਹੀ ਸੀਗਾ, ਮੇਰਾ ਨਹੀਂ ਸੀਗਾ ਉਹ।
ਪੈਸੇ ਕੰਨੀ ਨਾ ਐ ਝੱਕੇ ਜਿਵੇਂ ਬਿੱਲੀ ਦੁੱਧ ਕੰਨੀ ਝੱਕਦੀ ਹੁੰਦੀ ਆ, ਤੇਰੀ ਨੀਤ ਸੀ ਵਿੱਚ ਪੈਸਿਆਂ 'ਚ।
ਨਾ ਮੈਂ ਕਿਹੜਾ ਕਦੇ ਪੈਸੇ ਦੇਖੇ ਆ?
ਹਾਂ, ਪੈਸੇ ਦੇਖਿਆ, ਤੈਨੂੰ ਐ ਸੀ ਵੀ ਥੋੜੇ ਬਹੁਤੇ ਮੈਨੂੰ ਦੇ ਜੇ, ਮੈਂ ਇੱਥੇ ਖਾ ਲੂੰ, ਆ ਚਬਰ ਚਬਰ ਕਰਦੀ ਰਹਿੰਦੀ ਆ।
ਹੋਰ ਅੱਗੇ ਤਾਂ ਮੈਂ ਤੇਰੇ ਪੈਸਿਆਂ ਤੇ ਪਲਦੀ ਆ ਵੀ ਤੂੰ ਮੈਨੂੰ ਫੜਾਉਣਾ ਹੈਗਾ, ਮੇਰੇ ਪੇਕੇ ਦੇ ਕਿਹੜਾ ਕੁਛ ਹੈਗਾ ਸੀਗਾ?
ਨਾ ਤੇਰੇ ਪੇਕੇ ਇੱਥੇ ਟਰਾਲੀ ਸਿੱਟ ਕੇ ਜਾਂਦੇ ਨੇ ਕਣਕ ਦੀ ਨਾਲੇ ਰਾਸ਼ਨ ਦੀ।
ਹਾਂ, ਤੂੰ ਨੀ ਰਾਜਦਾ, ਬਥੇਰੀਆਂ ਟਰਾਲੀਆਂ ਸਿੱਟਤੀਆਂ, ਸਾਰਾ ਘਰ ਖਵਾਤਾ।
ਹੈ ਬਥੇਰੀਆਂ ਟਰਾਲੀਆਂ।
ਤੇ ਹੁਣ ਤਾਂ ਤੁਸੀਂ 2-4 ਹਜ਼ਾਰ ਰੁਪਈਆ ਕਹੀ ਜਾਂਦੇ ਸੀਗੇ।
ਉਹ ਮੈਂ ਆਖਿਆ ਕਿਤੇ ਉਰੀ ਨਾ ਰੱਖ ਗਿਆ ਹੋਵੇ, ਜੇ 2-4 ਹਜ਼ਾਰ ਹੀ ਹੁੰਦਾ ਉਹਦੇ ਜੇਬ 'ਚ, ਹੋਰ ਕੀ ਵਾਲੇ ਹੁੰਦੇ ਉਹਦੇ ਕੋਲੇ।
ਮੈਨੂੰ ਨਾ ਤੁਸੀਂ ਭੇਤ ਦੇ ਨਹੀਂ ਰਹੇ ਕਿਸੇ ਗੱਲ ਦਾ।
ਭੇਤ ਨਹੀਂ, ਲਿਆ ਕੇ ਮੈਂ ਫੜਾ ਕੇ ਦਿੱਤੇ ਉਹਨੂੰ ਪੈਸੇ ਤਾਂ, ਪੈਸੇ ਭਰੋਸੇ ਦੇ ਸੀ ਉਹ।
ਵੀਰੇ, ਲਿਆ ਕੇ ਤਾਂ ਤੁਸੀਂ ਫੜਾਇਆ, ਫਿਰ ਫੁੱਫੜ ਦੇ ਕਿਵੇਂ ਹੋ ਗਏ?
ਫਿਰ ਤੁਸੀਂ
ਨਹੀਂ ਬਾਈ, ਉਸੇ ਨੇ ਭੇਜਿਆ ਸੀਗਾ ਮੈਨੂੰ, ਉਹ ਕਹਿੰਦਾ ਮੈਨੂੰ ਠੰਡ ਲੱਗਦੀ ਮੋਟਰਸਾਈਕਲ ਤੇ, ਕਹਿੰਦਾ ਤੂੰ ਹੀ ਜਾ ਕੇ ਫੜ ਲਿਆ। ਉਹਨੇ ਫੋਨ ਕਰਤਾ ਸੀ ਬੰਦੇ ਨੂੰ। ਹੁਣ ਮੇਰੇ ਥੋੜੀ ਹੋ ਕੇ ਜੇ ਰੁਪਈਏ ਉਸਨੇ ਮੈਨੂੰ ਭੇਜਤਾ।
ਫਿਰ ਤੁਸੀਂ ਪਹਿਲੇ ਹੀ ਸੱਚ ਦੱਸ ਦੋ ਵੀ ਲੱਖ ਰੁਪਈਆ ਚੋਰੀ ਹੋਇਆ।
ਉਹ ਮੈਨੂੰ ਕੀ ਪਤਾ ਵੀ ਲੱਖ ਰੁਪਈਏ ਦੀ ਗੱਲ ਕਰੀ ਜਾਂਦਾ ਉਹ।
ਚੱਲ ਕੋਈ ਨਹੀਂ ਭਾਬੀ, ਆਪਸ ਚ ਕਾਹਤੋਂ ਲੜਦੇ ਆ? ਜੇ ਵੀਰਾ ਕਹਿੰਦਾ ਕਿ ਮੈਂ ਨਹੀਂ ਦਿੱਤੇ, ਕੀ ਪਤਾ ਨਾ ਹੀ ਦਿੱਤੇ ਹੁਣ ਵੀਰੇ ਨੇ ਪੈਸੇ।
ਨਾਲੇ ਬਾਕੀ
ਜਦੋਂ ਬਾਈ ਤਾਂ ਲੱਖ ਰੁਪਈਆ ਕਹੀ ਜਾਂਦਾ, ਤੁਸੀਂ 2-4 ਹਜ਼ਾਰ ਕਹੀ ਜਾਂਦੇ ਹੋ, ਕੋਈ ਗੱਲ ਦਾ ਮੇਲ ਹੈਗਾ ਗਾ?
ਉਹ ਫਿਰ
ਹੁਣ ਤੁਸੀਂ ਲੱਖ ਤੇ ਆ ਗਏ।
ਤੂੰ ਤਾਂ ਮੇਰੇ ਨਾਲ ਆਡਾ ਲਾਏ ਖੜ ਗਈਆਂ, ਤੂੰ ਚਾਹ ਪਾਣੀ ਪਾ ਦੋ।
ਕੋਈ ਨਹੀਂ ਵੀਰੇ, ਚਾਹ ਤਾਂ ਅਸੀਂ ਪਾ ਦਿੰਨੇ ਆ।
ਬਾਕੀ ਇਹ ਸੋਨੂੰ ਕਾਹਦੀ ਸੋਚ ਆ ਗਈ ਮੈਨੂੰ ਐ ਦੱਸੋ? ਡਿੱਗਿਆ ਉਹਦੇ ਡਿੱਗੇ ਦਾ ਲੱਖ ਰੁਪਈਆ, ਉਹੀ ਗੱਲ ਆ। ਖੋ ਕੇ ਲਗੇ ਉਹਦੇ ਲੈ ਕੇ ਗਏ ਆ।
ਨਾ ਫਿਰ ਇੱਥੇ ਵਾਪਸ ਕੀ ਕਰਨ ਆਇਆ ਫੁੱਫੜ? ਵਗ ਜਾਂਦਾ ਘਰੇ।
ਉਹਦਾ ਤਾਂ ਕੱਪੜਾ ਲੀੜਾ ਵੀ ਨੀ ਛੱਡਿਆ, ਉਹਦਾ ਸਾਰਾ ਕੁਝ ਉਹਦੇ 'ਚ ਸੀ ਬੈਗ 'ਚ ਉਹਦੇ।
ਚਲੋ ਛੱਡੋ ਬਾਈ, ਹੁਣ ਲੜਨਾ ਕਿਹੜਾ ਵਾਪਸ ਆ ਜਾਣਗੇ ਹਨਾ, ਜੋ ਹੋ ਗਿਆ ਸੋ ਹੋ ਗਿਆ ਹੁਣ।
ਬਈ ਉਹ ਮਿਲਦੇ ਵੀ ਇਹੀ ਨਹੀਂਗੇ ਜਿਹੜੇ ਮੰਨ ਲਾ ਜੇ ਉਹਨਾਂ ਕੋਲੋਂ ਤਾਂ ਖਾ ਗਏ ਹੋਣਗੇ ਤਾਂ ਅਸਲ ਵਿੱਚ ਤਾਂ ਹੁਣ।
ਮੈਨੂੰ ਤਾਂ ਐਂ ਲੱਗਦਾ ਕਿਤੇ ਫੁੱਫੜ ਉਹੀ ਤਾਂ ਨਹੀਂ ਕਹੀ ਜਾਂਦਾ ਆਪਾਂ ਨੂੰ, ਘਰੇ ਆ ਕੇ ਕਿਤੇ ਜਾਣ ਕੇ ਕਹਿੰਦਾ ਹੋਵੇ, ਵੈਸੇ ਵੀ ਤਾਂ ਇੰਨੇ ਇੰਨੇ ਝੂਠ ਬੋਲਦੇ ਆ।
ਅੱਕੇ ਐਡਾ ਕਾਮਲਾ ਥੋੜੀ ਹੈ ਫੁੱਫੜ ਹੋਣਾ।
ਨਾ ਫੁੱਫੜ ਭੂਆ ਤਾਂ ਸਿਆਣੇ ਨੇ, ਕਾਮਲੇ ਤਾਂ ਆਪਾਂ ਹੈ।
ਅੱਛਾ, ਉਹ ਰੌਲਾ ਪਾਉਂਦਾ ਪਹੀ ਤੇ ਉਹੀ ਤੁਰਿਆ ਆਉਂਦਾ ਹੈ ਵੀ ਮੰਨ ਲਾ ਵੀ ਉਹ ਕਮਲਾ ਹੋਇਆ ਉਹ ਕਿਸੇ ਗੱਲੋਂ।
ਹੋ ਵੀਰੇ, ਇਹਨਾਂ ਦੇ ਤਾਂ ਮਾਸਟਰ ਮਾਈਂਡ ਆ।
ਜਿਹਦੇ ਡਿੱਗੇ ਹੁੰਦੇ ਨਾ ਉਸੇ ਨੂੰ ਦੁੱਖ ਹੁੰਦਾਗਾ, ਤੁਹਾਡੇ ਡਿੱਗੇ ਨਹੀਂਗੇ ਤਾਂ ਨਹੀਂ ਦੁੱਖ ਤੁਹਾਨੂੰ ਕੋਈ, ਤੁਹਾਨੂੰ ਉਹਦੀਆਂ ਗੱਲਾਂ।
ਵੀਰੇ, ਦੁੱਖ ਤਾਂ ਸਾਨੂੰ ਹੈਗਾ ਗਾ, ਪਰ ਅਸੀਂ ਤਾਂ ਐਂ ਸੋਚਦੇ ਆਂ ਫੁੱਫੜ ਕੋਲ ਇੰਨੇ ਪੈਸੇ ਆਏ ਕਿੱਥੋਂ? ਮੈਨੂੰ ਤਾਂ ਐਂ ਲੱਗਦਾ ਫੁੱਫੜ ਸੱਚੀ ਝੂਠ ਬੋਲਦਾ ਗਾ, ਨਾਲੇ ਲੱਖ ਰੁਪਈਆ ਵੀ।
ਨਾ ਮੇਰੀ ਗੱਲ ਸੁਣੋ, ਉਹਦੇ ਜਿੱਦੇ ਇੱਥੇ ਗੱਲ ਕਰੀ ਜਾਂਦੇ ਸੀ, ਉਹਦੇ ਫੁੱਫੜ ਤੁਹਾਡੇ ਤੋਂ ਪੈਸੇ ਮੰਗੀ ਜਾਂਦਾ ਸੀ।
ਨਾ ਕਿਉਂ?
ਜੇ ਫੁੱਫੜ ਕੋਲੇ ਇੰਨੇ ਪੈਸੇ ਸੀ, ਫਿਰ ਤੁਹਾਡੇ ਕੋਲੋਂ ਕਿਉਂ ਮੰਗੇ ਉਹਨਾਂ ਨੇ?
ਓਏ ਉਹ ਤਾਂ ਹੱਥ ਧਾਰੇ ਮੰਗਦਾ ਸੀਗਾ ਉਹਦੇ ਦਵਾਈ ਲਿਆਉਣ ਵਾਸਤੇ।
ਹੁਣ ਤੁਸੀਂ ਹੱਥ ਧਾਰੇ ਤੇ ਆ ਗਏ, ਕੋਈ ਗੱਲ ਦਾ ਮੇਲ ਹੈਗਾ ਵੀ ਹੈਗਾ?
ਓਏ ਫਿਰ ਉਹਦਾ ਲੱਖ ਰੁਪਇਆ ਮੈਂ ਲਿਆ ਕੇ ਦਿੱਤਾ, ਲੱਖ ਰੁਪਇਆ ਮੈਂ ਲਿਆ ਕੇ ਦਿੱਤਾ ਉਹਨੂੰ ਫੜ ਕੇ।
ਹਾਂ, ਫਿਰ ਤੁਸੀਂ ਮੰਨੋ ਨਾ ਵੀ ਲੱਖ ਰੁਪਇਆ ਤੁਸੀਂ ਦਿੱਤਾਗਾ, ਕਿਉਂ ਦਿੱਤਾ ਬਈ?
ਉਹ ਫਿਰ ਮੈਂ ਉਹ ਲੱਖ ਰੁਪਇਆ ਆਪਾਂ ਨਹੀਂ ਦਿੱਤਾ ਹੈਗਾ ਯਾਰ ਉਹਨੂੰ, ਉਹਦਾ ਫੁੱਫੜ ਦਾ ਹੀ ਬੰਦੇ ਤੋਂ ਲੈ ਕੇ ਦਿੱਤਾ ਉਹਨੂੰ, ਕਿਉਂ ਨਹੀਂ ਤੁਹਾਡੇ ਦਿਮਾਗ 'ਚ ਪੈਂਦੀ?
ਚੱਲ ਕੋਈ ਨਹੀਂ ਭਾਬੀ, ਆਪਸ ਚ ਕਾਹਤੋਂ ਲੜੀ ਜਾਂਦੇ
ਫੁੱਫੜ ਨੇ ਫੋਨ ਕੀਤਾ ਸੀ ਬੰਦੇ ਤੋਂ, ਮੈਂ ਫੜ ਕੇ ਲੈ ਕੇ ਤੇ।
ਝੂਠ ਦੇ ਨਾ ਗੁਰਪ੍ਰੀਤ ਪੈਰ ਨਹੀਂ ਹੁੰਦੇਗੇ, ਤੁਸੀਂ ਮੰਨ ਜਾਓ।
ਉਹ ਚੱਲ ਮੈਥੋਂ ਤੁਹਾਡੇ ਨਾਲ ਲੜਿਆ ਨਹੀਂ ਜਾਂਦਾ, ਚਾਹ ਪਾਉਣੇ ਪਾਓ, ਨਹੀਂ ਪਾਉਣੇ ਨਾ ਪਾਓ।
ਕੋਈ ਨਹੀਂ ਵੀਰੇ, ਤੁਸੀਂ ਚੱਲੋ, ਅਸੀਂ ਫੜਾ ਦਿੰਦੇ ਹਾਂ।
ਉਹਦੇ ਦਿਮਾਗ ਦੀ ਨਾੜੀ ਫਟਣ ਵਾਲੀ ਹੋਈ ਪਈ ਆ, ਸੁਰਥੋਂ ਘੁੱਟ ਚਾਹ ਨਹੀਂ ਪੈਂਦੀ ਗੀ, ਇੱਥੇ ਅੱਡਾ ਲਾ ਕੇ ਖੜ ਗਿਆ ਮੇਰੇ ਨਾਲ।
ਹਾਂ ਫਿਰ ਸੱਚ ਦੱਸ ਦਿਆ ਕਰੋ,
ਕੀ ਸੱਚ ਆ?
ਕੋਈ ਨਹੀਂ
ਉਹਨਾਂ ਨੂੰ ਲਟਾਈ ਚੱਲੋ ਘਰ।
ਵੀਰੇ, ਮੈਂ ਲੈ ਕੇ ਆਉਣੀ ਆ ਚਾਹ। ਚੱਲੋ ਭਾਬੀ, ਤੁਸੀਂ ਤਾਂ ਨਾ ਆਪਸ 'ਚ ਹੀ ਲੜਨ ਲੱਗ ਗਏ। ਨਾਲੇ ਆਪਾਂ ਨੂੰ ਕੀ ਪਤਾ ਹੁਣ ਵੀਰੇ ਨੇ ਦਿੱਤੇ ਹੈਗੇ ਪੈਸੇ ਨਹੀਂ, ਉਹ ਤਾਂ ਮੈਂ ਉਹੀ ਗੱਲ ਕਰੀ ਸੀਗੀ, ਤੂੰ ਤਾਂ ਵੀਰੇ ਨਾਲ ਹੀ ਲੜ ਪਈ।
ਮੈਨੂੰ ਪੱਕਾ ਪਤਾ ਹੈਗਾ ਵੀ ਗੁਰਪ੍ਰੀਤ ਨੇ ਪੈਸੇ ਦਿੱਤੇ ਹੋਣਗੇ।
ਭਾਬੀ ਕੀ ਪਤਾ ਵੀਰਾ ਸਹੀ ਕਹਿੰਦਾ ਹੋਵੇ, ਫੁੱਫੜ ਨੇ ਕਿਸ ਤੋਂ ਮੰਗਾਏ ਹੋਣ ਪੈਸੇ। ਨਾਲੇ ਫੁੱਫੜ ਦੇ ਪੈਸਿਆਂ ਦਾ ਆਪਾਂ ਨੂੰ ਕੀ ਦੁੱਖ ਆ, ਵੀਰੇ ਦਾ ਕਹਿਣਾ ਵਧੀਆ ਹੋ ਗਿਆ, ਇਹਨਾਂ ਨਾਲ ਤਾਂ ਐਂ ਹੋਣੀ ਚਾਹੀਦੀ ਆ।
ਗਏ ਤਾਂ ਫਿਰ ਆਪਣੀ ਐ, ਉਹਨਾਂ ਦੇ ਕੀ ਯਾਦ ਹੈ।
ਚਲੋ ਕੋਈ ਨਾ ਬਾਈ, ਫਿਰ ਲੜਨ ਨਾਲ ਕਿਹੜਾ ਕੁਛ ਬਣ ਜੂਗਾ ਹਨਾ, ਜੋ ਹੋ ਗਿਆ ਸੋ ਤਾਂ ਹੋ ਗਿਆ, ਹੁਣ ਕੀਤਾ ਵੀ ਕੀ ਜਾ ਸਕਦਾ ਗਾ।
ਉਹੀ ਤਾਂ ਗੱਲ ਆ, ਆਪਸ ਚ ਊਂ ਹੀ ਲੜੀ ਜਾਂਦੇ ਹੋ ਤੁਸੀਂ।
ਭੂਆ ਫੁੱਫੜ ਨੇ ਨਾ ਸਾਡਾ ਘਰ ਖੁੰਗਲ ਕਰਕੇ ਰੱਖਤਾ, ਇਹਨਾਂ ਦੇ ਸਮਝ 'ਚ ਨਹੀਂ ਆਉਂਦੀ ਗੀ।
ਉਹ ਤਾਂ ਭਾਬੀ ਤੇਰੀ ਗੱਲ ਠੀਕ ਆ, ਮੇਰਾ ਤਾਂ ਨਾ ਇੰਨਾ ਮਨ ਦੁਖੀ ਹੋ ਗਿਆ, ਹੁਣ ਜਾਣ ਨੂੰ ਵੀ ਜੀਅ ਨਹੀਂ ਕਰਦਾ, ਐਂ ਲੱਗੂਗਾ ਵੀ ਪਤਾ ਨਹੀਂ ਉੱਥੇ ਕੀ
ਬਾਈ ਵੀ ਕੀ ਸੋਚਦਾ ਹੋਊਗਾ ਵੀ ਇਹਨਾਂ ਦਾ ਤਾਂ ਕੀ ਕੰਜਰ ਕੀਤਾ ਖਲਿਆਰ ਰੱਖਿਆ ਇਹਨਾਂ ਨੇ।
ਚੱਲ ਕੋਈ ਨਹੀਂ, ਆਪਾਂ ਜਾ ਕੇ ਨਾ ਆਈਏ ਭੂਆ ਫੁੱਫੜ ਕੋਲੇ।
ਹਾਂ ਨਾਲੇ ਚਾਹ ਲੈ ਜਾਂਦੇ ਹਾਂ ਬਹਾਨੇ ਨਾਲ ਹਨਾ।
ਹਾਂ, ਮੈਂ ਚਾਹ ਪਾਉਣੀ ਆ।
ਤੀਆਂ ਭੱਗ ਜਾ ਪਰ ਐਵੇਂ ਚ ਬੜੇ ਤੇ ਖਾਏਗੀ ਮੈਥੋਂ।
ਹਾਂ ਜਵਾੜੇ ਤੇ ਖਾਏਂਗੀ, ਆਏ ਕਿਵੇਂ ਮਾਰੇਂਗਾ ਤੂੰ ਜਵਾੜੇ ਤੇ?
ਮਾਰੂੰਗਾ ਨਹੀਂ।
ਚੱਲ
ਉਹ ਫੁੱਫੜ ਜੀ ਕਿਉਂ ਲੜੋ ਤੁਸੀਂ ਹੁਣ ਆਪਸ 'ਚ, ਜਿਹੜਾ ਹੋ ਗਿਆ ਹੋ ਗਿਆ ਹੁਣ।
ਓਏ ਤੇਰੀ ਭੂਆ ਨੂੰ ਸਮਝਾ ਯਾਰ, ਐਵੇਂ ਦਿਮਾਗ ਖਾਈ ਜਾਂਦੀ ਆ ਮੇਰਾ,
ਹੋਰ ਉਹੀ ਕਿਉਂ ਤੁਸੀਂ ਹੁਣ ਜਲੂਸ ਕੱਢਿਆ ਗਾ ਹੁਣ?
ਐਵੇਂ ਦਿਮਾਗ ਖਾਈ
ਕਹਿੰਦਾ ਜਲੂਸ ਕੱਢਿਆ, ਫਿਰ ਮੈਂ ਕੀ ਕਿਹਾ ਵੇ ਮੁੰਡਾ, ਇਹ ਤਾਂ ਆਪ ਹੀ ਬੋਲੀ ਜਾਂਦਾ।
ਉਹਦਾ ਪਹਿਲੀ ਦਿਮਾਗ ਤੇ ਬਿਪਤਾ ਪਈ ਪਈ ਆ, ਹੁਣ ਕਿਉਂ ਛੇੜੀ ਜਾਂਦੇ ਤੂੰ ਉਹਨੂੰ?
ਵੇ ਮੈਨੂੰ ਕੀ ਪਤਾ ਵੀ ਕੀ ਬਿਪਤਾ ਪੈ ਗਈ, ਕੋਈ ਦੱਸੂ ਤਾਂ ਫੇਰ ਹੀ ਪਤਾ ਲੱਗੂ।
ਉਹ ਸਾਰਿਆਂ ਤੋਂ ਵੱਡੀ ਬਿਪਤਾ ਤਾਂ ਤੂੰ ਐ।
ਚੱਲ ਮੈਂ ਤਾਂ ਹੈਗੀ ਐ। ਹਾਂ
ਹਾਂ, ਸਾਰਿਆਂ ਤੋਂ ਵੱਡੀ ਬਿਪਤਾ ਤਾਂ ਤੂੰ ਐ ਜਿਹਨੂੰ ਮੈਂ ਸਹੇੜ ਲਿਆ ਇੱਥੇ।
ਹੋਰ
ਵੇ ਤੇਰੇ ਕੋਈ ਆਉਂਦੀ ਵੀ ਨਹੀਂ ਸੀਗੀ।
ਆਉਂਦੀ ਨਹੀਂ ਸੀ।
ਹਾਂ ਮੈਂ ਮਿਹਣੇ ਮੈਂ ਮਾਰਾਂ ਨਾ ਆ ਕੇ, ਜੇ ਮੈਨੂੰ ਕੋਈ ਗੱਲ ਦੱਸਦਾ ਗੁਰਪ੍ਰੀਤ ਵੀ ਆਹ ਗੱਲ ਹੋ ਗਈ, ਫਿਰ ਤਾਂ ਮੈਂ ਕੋਈ ਗੱਲ ਦਾ ਇਹਦੀ ਹਮਦਰਦੀ ਕਰਦੀ, ਇਹ ਤਾਂ ਆ ਕੇ ਗਾਲਾਂ ਦੇਣ ਲੱਗ ਗਿਆ ਮੈਨੂੰ।
ਐ ਲੱਗੇ ਨੂੰ ਤੁਸੀਂ ਮਿਹਣੇ ਮਾਰਨਾ ਆਪਸ 'ਚ ਇੱਕ ਦੂਜੇ ਨੂੰ।
ਓਏ ਇਹਨੂੰ ਕੀ ਪਤਾ ਯਾਰ ਸੁੱਡਣ ਨੂੰ, ਇਹਨੂੰ ਕੀ ਸੁਣਾਉਣਾ, ਇਹ ਤਾਂ ਉਹ ਹੈ ਅਨਪੜ੍ਹ ਬੁੜੇ, ਕਾਲਾ ਅੱਖਰ ਮੈਸ ਬਰੋਬਰ।
ਮੈਨੂੰ ਤਾਂ ਆਪ ਹੀ ਪਤਾ ਨਹੀਂ ਆ, ਹੁਣ ਉਦੋਂ ਜ਼ਿਆਦਾ ਟੈਨਸ਼ਨ ਪਾਤੀ ਸਮਾਂ ਦੀ, ਜੇ ਮੰਜੇ ਤੇ ਪੈ ਕੇ ਚੱਕਣਾ ਵੀ ਨਹੀਂ ਕਿਸੇ ਨੇ ਮੈਨੂੰ ਤਾਂ, ਐ ਨਹੀਂ ਪਤਾ ਜਾਂਦੀ ਜਾਂਦੀ ਨੂੰ ਅਟੈਕ ਹੋ ਜੇ ਆਹ ਟੈਨਸ਼ਨ ਨਾਲ।
ਉਹ ਵਧੀਆ ਤੈਨੂੰ ਅਟੈਕ ਹੋ ਜੇ ਨਾ, ਵਧੀਆ ਮੇਰਾ ਖੜਾ ਛੁੱਟੂ, ਖੜਾ ਛੁੱਟੂ ਮੇਰਾ, ਤੈਨੂੰ ਅਟੈਕ ਹੋ ਜੇ।
ਚੱਲ ਤੇਰੇ ਨਾਲ ਪਾਂਡਾ ਛੁੱਟੇ ਮੇਰਾ ਪਰੇ। ਹਾਂ
ਉਹ ਚੱਲ ਤੁਸੀਂ ਹੁਣ ਹੌਲੀ ਬੋਲੋ, ਕਿਉਂ ਲੋਕਾਂ ਨੂੰ ਸੁਣਾਉਣਾ ਹੁਣ ਇੱਥੇ ਆਹ ਗੁਆਂਢੀਆਂ ਨੂੰ ਸੁਣਾਉਣਾ ਸਾਰਾ।
ਬੇ ਭਾਈ ਮੈਂ ਨਹੀਂ ਲੋਕਾਂ ਨੂੰ ਸੁਣਾਉਂਦੀ, ਇਹੀ ਸੁਣਾਉਂਦਾ ਕੰਜਰ, ਜਦੋਂ ਕਦੋਂ ਮੇਰੇ ਬਾਤ ਪੈ ਜਾਂਦਾ ਹੈ।
ਫਿਰ ਤੂੰ ਮੂਹਰੋਂ ਕਿਉਂ
ਤੂੰ ਕੰਜਰ ਕੁੰਜਰ ਨਾ
ਹਾਂ
ਬੋਲਦੀ, ਤੂੰ ਚੁੱਪ ਕਰ ਜਾ।
ਕਹਿ ਮੈਥੋਂ।
ਬੇ ਮੈਂ ਬੋਲਾਂ ਨਾ, ਮੈਂ ਸੱਚੀ ਬੋਲਦੀ ਆ। ਹੈਂ ਮੈਂ ਕਿਹਦੇ ਮੰਗ ਤੋਰਿਆ ਸੀ ਵੀ ਜਾ ਭਾਈ ਪੈਸੇ ਖੋਹ ਲੋ, ਕੀ ਪਤਾ ਹੁਣ ਇੱਥੇ ਮੈਂ ਤੁਰੀ ਜਾਂਦੀ ਹਾਂ, ਕੋਈ ਮੈਨੂੰ ਮਾਰ ਕੇ ਸੁੱਟ ਜੇ।
ਵਧੀਆ ਤੈਨੂੰ ਮਾਰ ਕੇ ਸੁੱਟ ਜੇ, ਮੇਰਾ ਖੜਾ ਸੁੱਟੂ।
ਹਾਂ
ਚੱਲ ਤੂੰ ਟਿਕ ਜਾ ਫੁੱਫੜ ਜੀ, ਮੈਂ ਚਾਹ ਲੈ ਕੇ ਆਉਣਾਗਾ।
ਓਏ ਇਹਨੂੰ ਲੈ ਜਾ ਯਾਰ ਅੰਦਰ, ਕੱਲੀ ਚਾਹ ਨਹੀਂ, ਇਹਨੂੰ ਵੀ ਲੈ ਜਾ ਅੰਦਰ। ਜਾ ਭੱਗ ਜਾ ਪਰਾਂ ਹੁਣ, ਦਫਾ ਹੋ ਜਾ।
ਚੱਲ ਵੇ ਆ ਮੈਂ ਲੜਾਈ ਮਿਟੂਗੀ ਨਾ, ਹੁਣ ਕੀ ਹੋ ਗਿਆ ਐਡੀ ਛੇਤੀ?
ਉਹ ਗੱਲ ਸੁਣ, ਹੌਲੀ ਬੋਲ ਪਾ, ਬਕਵਾਸ ਨੂੰ ਮਾਰਦੀ ਆ ਕੁੱਤਿਆਂ ਹੁਣ। ਮੇਰੀ ਗੱਲ ਸੁਣ ਲੈ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰੀ, ਜਿਵੇਂ ਲੱਖ ਰੁਪਇਆ ਗਿਆ ਨਾ, ਲੱਖ ਰੁਪਇਆ ਮੇਰੇ ਵਾਸਤੇ ਹੋਰ ਆਉਣਾ ਚਾਹੀਦਾ ਤੇ ਨਾਲੇ ਮੋਬਾਈਲ ਦਾ ਇੰਤਜ਼ਾਮ।
ਨਾ ਤੈਨੂੰ ਐ ਪਤਾ ਵੀ ਪਹਿਲਾਂ ਮੈਂ ਜਵਾਕ ਦੇ ਕਿਵੇਂ ਮਿੰਨਤਾਂ ਤਰਲੇ ਕਰੇ ਸੀ ਤੇ ਜਵਾਕ ਕਿਹਦੇ ਭਾਂਡੇ ਪਿਆ ਸੀ, ਹੁਣ ਫੇਰ ਮੈਂ ਜਵਾਕ ਕੇ ਕਹਾਂ।
ਪਹਿਲਾਂ ਹੌਲੀ ਹੌਲੀ ਬੋਲ ਉਹ ਤੂੰ ਤੂੰ ਹੌਲੀ ਭੌਂਕ ਲੈ।
ਮੈਂ ਹੌਲੀ ਕਿਵੇਂ ਬੋਲ ਪਾਂ?
ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਮੈਨੂੰ ਲੱਖ ਰੁਪਇਆ ਤੇ ਫੋਨ ਚਾਹੀਦਾ ਬਸ, ਜਿੱਥੋਂ ਮਰਜ਼ੀ ਇੰਤਜ਼ਾਮ ਕਰੇ, ਤੇ ਨਹੀਂ ਫਿਰ ਆਪਦਾ ਹਿਸਾਬ ਲਾ ਲਈ। ਤੈਨੂੰ ਪਤਾ
ਨਾ ਹਿਸਾਬ ਕੀ ਲਾ ਲਈ, ਬਾਹਲੇ ਤੋਂ ਬਾਹਲਾ ਤੂੰ ਮੈਨੂੰ ਮਾਰ ਦੇਂਗਾ, ਹੋਰ ਕੀ ਹੋਊ? ਉਹ ਜਵਾਕ ਨੂੰ ਕਿਸੇ ਦੇ ਭਾਂਡੇ ਹੋਰ ਪਾਵਾਂ ਹੁਣ ਮੈਂ ਦੁਬਾਰੇ ਫੇਰ?
ਇਸ ਗੱਲ ਦਾ ਮੈਨੂੰ ਨਹੀਂ ਪਤਾ, ਮੇਰਾ ਇੰਤਜ਼ਾਮ ਹੋਣਾ ਚਾਹੀਦਾ ਬਸ। ਜੋ ਕਹਿਤਾ ਜਾਂ ਕਹਿਤਾ, ਜਾਂ ਵਗ ਜਾ।
ਹੁਣ ਤਾਂ ਵਗ ਜਾ ਆਪੀ।
ਲੜਾ ਕੋਈ ਸਕੀਮ, ਨਹੀਂ ਫਿਰ ਮੈਨੂੰ ਤਾਂ ਟੇਢੀ ਉਂਗਲੀ ਕਰਨੀ ਆਉਂਦੀ ਹੈ, ਮੈਂ ਤਾਂ ਕਿ ਉਹ ਟੇਢੀ ਉਂਗਲੀ ਨਾਲ ਕੱਢ ਹੀ ਲਊਂਗਾ। ਹੁਣ ਮੇਰੀ ਗੱਲ ਸੁਣ ਲੈ, ਆ ਤੇਰੇ ਕੋਲੇ ਸੋਚਣ ਦਾ ਟਾਈਮ ਨਹੀਂ ਹੈਗਾ ਵੀ ਤੂੰ ਸੋਚੀ ਜਾਵੇਂ, ਠੀਕ ਆ ਨਾ ਮੇਰੀ ਗੱਲ?
ਆਈ ਭਾਬੀ ਫਟਾਫਟ।
ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਇੰਤਜ਼ਾਮ ਤੈਨੂੰ ਕਰਕੇ ਦੇਣਾ ਪਊਗਾ ਹੁਣ ਪੈਸਿਆਂ ਦਾ।
ਨਾ ਮੈਂ ਸੋਚਾਂ ਤੇ ਹੋਰ ਕਰਾਂ ਕੀ, ਸੋਚਿਆ ਹੀ ਮੈਂ ਤਾਂ ਪਹਿਲਾਂ ਜਵਾਕ ਦਾ ਗਲ ਘੁੱਟਿਆ ਆ, ਹੁਣ ਫੇਰ ਮੈਨੂੰ ਜਵਾਕ ਦਾ ਗਲ ਘੁੱਟਣਾ ਪਊ।
ਮੈਨੂੰ ਨਹੀਂ ਪਤਾ, ਜਿਵੇਂ ਤੂੰ ਪਹਿਲਾਂ ਲੱਖ ਰੁਪਇਆ ਲੈ ਕੇ ਦਿੱਤਾ ਨਾ, ਮੈਨੂੰ ਲੱਖ ਰੁਪਇਆ ਤੇ ਮੋਬਾਈਲ ਦਾ ਇੰਤਜ਼ਾਮ ਕਰ ਦੇ ਬਸ, ਨਹੀਂ ਮੈਥੋਂ ਨਹੀਂ ਐਂ ਰਿਹਾ ਜਾਂਦਾ ਫਿਰ ਹੁਣ।
ਹੁਣ ਦੁਬਾਰੇ ਫੇਰ ਉਹਦੇ ਗਲ ਤੇ ਗੋਡਾ ਧਰਾਂ ਮੈਂ ਜਵਾਕ ਦੇ?
ਚਾਹੇ ਗਲ ਤੇ ਗੋਡਾ ਧਰ, ਚਾਹੇ ਗਲ ਤੇ ਪੈਰ ਧਰ, ਚਾਹੇ ਬਾਂਹ ਧਰ, ਚਾਹੇ ਕੁਛ ਮਰਜ਼ੀ ਕਰ, ਬਸ ਮੈਨੂੰ ਪੈਸੇ ਚਾਹੀਦੇ ਨੇ ਬਸ।
ਆਖਿਆ ਸੀ ਨਾ ਤੈਨੂੰ, ਗੁਰਪ੍ਰੀਤ ਨੇ ਪੈਸੇ ਦਿੱਤੇ ਨੇਗੇ।
ਉਹਦੇ ਜਵਾਕ ਨੇ ਪਤਾ ਨਹੀਂ ਕਿਹੜੇ ਪਾਪੜ ਪਹਿਲਾਂ ਵੇਲੇ ਹੋਣਗੇ, ਆ ਹੁਣ ਫੇਰ ਭੂਆ ਪਿੱਛੇ ਪਤਾ ਨਹੀਂ ਕਿਹੜੇ ਪਾਪੜ ਵੇਲੂਗਾ ਉਹ।
ਇਸ ਗੱਲ ਦਾ ਮੈਨੂੰ ਨਹੀਂ ਪਤਾ ਵੀ ਉਹ ਭੂਆ ਪਿੱਛੇ ਪਾਪੜ ਵੇਲੂ ਆ।
ਚੱਲ ਚੰਗਾ ਬਸ ਕਰ ਜਾ।
ਹਾਂ, ਬਸ ਮੈਨੂੰ ਲੱਖ ਰੁਪਇਆ ਚਾਹੀਦਾ।
ਆ ਲਓ ਭੂਆ ਚਾਹ।
ਚਾਹ ਲਿਆਈ ਕੁੜੇ?
ਹਾਂ ਭੂਆ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਅੱਜ ਤਾਂ ਭੂਆ ਵੀ ਜ਼ਿਆਦਾ ਆ ਗਈ ਹੈ।
ਆ ਲਓ ਫੁੱਫੜ ਜੀ ਚਾਹ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੁਛ ਪਤਾ ਨਹੀਂ ਲੱਗਿਆ ਫੁੱਫੜ ਜੀ ਬੰਦੇ ਦਾ ਕੌਣ ਸੀਗਾ?
ਉਹ ਭਾਈ ਜੇ ਪਤਾ ਲੱਗ ਜਾਂਦਾ ਫਿਰ ਮੈਂ ਫੜ ਹੀ ਨਾ ਲੈਂਦਾ।
ਵੀਰ ਕਿੱਥੋਂ ਪਤਾ ਲੱਗਦਾ ਹੁਣ ਕੱਲ ਨਸ਼ੇੜੀਆਂ ਦਾ, ਐਂ ਪਤਾ ਕਿੱਧਰ ਕਿਹੜੇ ਰਾਮ ਦੇ ਕਿਹੜੇ ਜਾਂਦੇ ਆ।
ਕਿਉਂ, ਕੋਈ ਆਸ-ਪਾਸ ਕੋਈ ਕੋਲੇ ਹੈ ਹੀ ਨਹੀਂ ਸੀਗਾ?
ਕੋਲੇ ਕੋਈ ਨਹੀਂ ਸੀਗਾ ਭਾਈ, ਬਸ ਬੱਸ ਥੋੜ੍ਹੀ ਜਿਹੀ ਲੇਟ ਹੋ ਗਈ, ਬਸ ਇੰਨੇ 'ਚ ਹੋਇਆ। ਮੈਨੂੰ ਤਾਂ ਐ ਸੀ ਮੈਂ ਕਿਤੇ ਬੱਸ ਬੁੱਸ ਚੜ੍ਹਨ ਵਾਲਾ ਹੈਗਾ, ਉਹ ਤਾਂ ਉਦੋਂ ਹੀ ਪਤਾ ਲੱਗਿਆ, ਨਾਲੇ ਮੇਰਾ ਮੋਬਾਇਲ ਖੋਹ ਲਿਆ, ਨਾਲੇ ਮੇਰੇ ਕੱਪੜਿਆਂ ਨਾਲ ਕਿੱਟ ਦੀ ਬੈਗ ਜੀ ਖੋਹ, ਹਾਂ ਸਾਰਾ ਕੁਛ ਲੈ ਗਿਆ।
ਫੋਨ ਵੀ ਖੋਹ ਲਿਆ? ਅੱਛਾ।
ਹਾਂ।
ਫੁੱਫੜ ਜੀ ਪੈਸੇ ਕਿੰਨੇ ਕੁ ਸੀਗੇ?
ਲੱਖ ਕੁ ਰੁਪਈਆ ਸੀਗਾ ਪੁੱਤ।
ਲੱਖ ਰੁਪਈਆ ਫੁੱਫੜ ਜੀ? ਅੱਛਾ, ਫਿਰ ਉਹ ਤਾਂ ਗੁਰਪ੍ਰੀਤ ਨੇ ਹੀ ਲਿਆ ਕੇ ਦਿੱਤਾ ਹੋਣਾ ਤੁਹਾਨੂੰ।
ਹਾਂ ਪੁੱਤ।
ਆ ਮੈਂ ਸੁਣ ਲਿਆ ਵੀ ਗੁਰਪ੍ਰੀਤ ਨੇ ਲਿਆ ਕੇ ਦਿੱਤੇ ਆ ਨਾ ਤੁਹਾਨੂੰ ਲੱਖ ਰੁਪਈਆ।
ਹਾਂ ਪੁੱਤ, ਉਸੇ ਨੇ ਇੰਤਜ਼ਾਮ ਕਰਕੇ ਦਿੱਤਾ ਸੀਗਾ।
ਪਰ ਫੁੱਫੜ ਜੀ ਇੰਨੇ ਪੈਸੇ ਤੁਸੀਂ ਲੈ ਕੇ ਆਈ ਤੁਰ ਪਏ, ਕਿਸੇ ਨੂੰ ਕੋਈ ਮਾੜੀ ਮੋਟੀ ਭਿਣਕ ਹੋਊਗੀ। ਬਾਕੀ ਨਸ਼ੇੜੀ ਅੱਡੇ ਕੰਨੀ ਤਾਂ ਊਂ ਵੀ ਬਾਹਲੇ ਆ, ਤਾਂ ਤੁਸੀਂ ਮਾੜਾ ਜਿਹਾ ਹੁਸ਼ਿਆਰ ਹੋ ਕੇ ਜਾਣਾ ਸੀ।
ਉਹ ਪੁੱਤ ਪੁੱਤ ਮੈਂ ਤਾਂ ਹੁਸ਼ਿਆਰ ਹੋ ਕੇ ਗਿਆ ਸੀ, ਮੈਨੂੰ ਕਿਹੜਾ ਪਤਾ ਸੀ ਵੀ ਮੇਰੇ ਨਾਲ ਆਹ ਘਟਨਾ ਹੋ ਜੂਗੀ।
ਨੀ ਧੀਏ, ਨਾਲੇ ਸਿਹਾਰੀ ਉਦੋਂ ਕਾਹਨੂੰ ਚੱਲਦੀ ਆ, ਨਾ ਉਹ ਚੱਲਣ ਦੇਣ।
ਉਹ ਤਾਂ ਇੰਨਾ ਸ਼ੁਕਰ ਮੇਰੇ ਕੋਈ ਸੱਟ ਫੇਟ ਨਹੀਂ ਵੱਜੀ। ਇਹਨਾਂ ਦਾ ਕੀ ਹੁੰਦਾ ਹੈ? ਇਹ ਤਾਂ ਅਗਲੇ ਦੀ ਬੱਖੀ 'ਚ ਚਾਕੂ ਉਹਦੀ ਗੱਡ ਦਿੰਦੇ ਨੇ, ਐ ਨਹੀਂ ਪਤਾ ਸਿਰ ਪਾੜ ਦੇਣਾ ਅਗਲੇ ਦਾ।
ਨਾ ਨਾ, ਇਹਨਾਂ ਨੂੰ ਕਿਹੜਾ ਕੋਈ ਹਮਦਰਦੀ ਹੁੰਦੀ ਹੈਗੀ।
ਹਾਂ, ਫਿਰ ਤਾਂ ਨੁਕਸਾਨ ਤਾਂ ਵੀਰੇ ਦਾ ਹੀ ਹੋਇਆ ਵਿਚਾਰੇ ਦਾ, ਲੱਖ ਰੁਪਏ ਥੱਲੇ ਆ ਗਿਆ ਉਹ। ਪਤਾ ਨਹੀਂ ਕਿਤੋਂ ਮੰਗ ਕੇ ਦਿੱਤਾ ਹੋਣਾ ਵਿਚਾਰੇ ਨੇ, ਕਿਤੋਂ ਨਾ।
ਉਹ ਤਾਂ ਵੀ ਨਾਲੇ ਧਾਰੇ ਫੜੇ ਆ, ਵੀਰੇ ਤੋਂ ਕਿਹੜਾ ਫਰੀ ਲਏ ਸੀਗੇ, ਮੋੜਾਂਗੇ ਉਹ ਤਾਂ ਉਹਦੇ, ਨੁਕਸਾਨ ਤਾਂ ਸਾਡਾ ਹੋਇਆਗਾ।
ਹਾਂ ਹਾਂ।
ਚਲੋ ਭੂਆ, ਜਦੋਂ ਮੁੜਨਗੇ ਉਦੋਂ ਦੇਖੀ ਜਾਊਗੀ।
ਨਾਲੇ ਪੁੱਤ ਜਿਹੜੇ ਇਹ ਪੈਸੇ ਨੇ ਨਾ, ਇਹ ਤਾਂ ਤੁਹਾਡੇ ਮੋੜਾਂਗੇ ਪੁੱਤ ਅਸੀਂ। ਬਸ ਹੁਣ ਤਾਂ ਕੇਰਾਂ ਤਾਂ ਐਂ ਪੁੱਤ ਵੀ ਜਿਹੜੇ ਆ ਪੈਸੇ ਗਏ ਨੇ, ਮੈਂ ਜਿਹੜੇ ਗਾਹਾਂ ਜਵਾਨ ਕਰੀ ਬੈਠਾ, ਮੈਨੂੰ ਉਹ ਇੰਤਜ਼ਾਮ ਕਰਨਾ ਪਊਗਾ। ਫਿਰ ਬਸ ਉਦੋਂ ਬਾਅਦ ਭਾਈ ਤੁਹਾਡੇ ਸਣੇ ਵਿਆਜ ਮੋੜ ਦਿਆਂਗੇ। ਮੈਂ ਤਾਂ ਨਾਲੇ ਮੀਤ ਇੱਕ ਐਂ ਕਹਿੰਦਾ ਸੀ ਪੁੱਤ ਵੀ ਮੈਂ ਗੁਰਪ੍ਰੀਤ ਨੂੰ ਦੁਬਾਰੇ ਕਹਿੰਦਾ ਚੰਗਾ ਨਹੀਂ ਲੱਗਦਾ। ਜੇ ਪੁੱਤ ਤੂੰ ਗੁਰਪ੍ਰੀਤ ਨਾਲ ਗੱਲ ਕਰ ਲੈ ਵੀ ਲੱਖ ਰੁਪਏ ਦਾ ਇੰਤਜ਼ਾਮ ਕਰਦੇ ਆੜਤੀ ਉੜਤੀ ਤੋਂ, ਆਪਾਂ ਵਿਆਜ ਥੋੜਾ ਜਿਹਾ ਵੱਧ ਦੇ ਦਿਆਂਗੇ।
ਫੁੱਫੜ ਜੀ, ਸਾਡੇ ਕੋਲੇ ਇੰਨੇ ਰੁਪਈਏ, ਤੁਹਾਨੂੰ ਵੀ ਪਤਾ ਔਖਾ ਗਾ ਇੰਤਜ਼ਾਮ ਕਰਨਾ ਤਾਂ।
ਪੁੱਤ ਦੇਖ, ਇਹ ਤਾਂ ਮੈਨੂੰ ਵੀ ਪਤਾ ਵੀ ਔਖਾ ਹੈ, ਪਰ ਤੂੰ ਹੁਣ ਐਂ ਵੀ ਦੇਖ ਵੀ ਮੈਂ ਹੁਣ ਕਿਹਦੇ ਭਾਂਡੇ ਪਾਊਂਗਾ ਹੁਣ।
ਮੈਨੂੰ ਇਹ ਨਹੀਂ ਸਮਝ ਆਉਂਦੀ ਫੁੱਫੜ ਜੀ, ਤੁਹਾਡੇ ਦੋ ਮੁੰਡੇ ਨੇਗੇ, ਉਹ ਕੀ ਕਰਦੇ ਨੇਗੇ? ਖੇਤੀਬਾੜੀ ਤਾਂ ਉਹ ਵੀ ਕਰਦੇ ਨੇ।
ਓਏ ਪੁੱਤ ਬਸ ਜਿਵੇਂ ਕਰਦੇ ਨੇ ਉਹ ਕਰਦੇ ਨੇ, ਸਾਰੇ ਘਰ ਦੇ ਇੰਤਜ਼ਾਮ ਤਾਂ ਮੈਨੂੰ ਕਰਨੇ ਪੈਂਦੇ ਨੇ ਕਬੀਲਦਾਰੀ ਦੇ।
ਨਾਲੇ ਹੁਣ ਲੱਖ ਲੱਖ ਰੁਪਈਆ ਅਸੀਂ ਕਿੱਥੋਂ ਲਿਆ ਕੇ ਦੇਵਾਂਗੇ? ਤੁਹਾਨੂੰ ਵੀ ਪਤਾ ਗਾ, ਆੜ੍ਹਤੀਏ ਤੇ ਨਾਲੇ ਵਿਆਜ ਤੇ ਵਿਆਜ ਬਹੁਤ ਲਾਉਂਦਾ ਗਾ।
ਦੇਖ ਲੈ ਪੁੱਤ, ਮੈਂ ਤਾਂ ਤੈਨੂੰ ਹੱਥ ਬੰਨ੍ਹ ਕੇ ਕਹਿ ਸਕਦਾ ਤੇ ਧੱਕਾ ਤਾਂ ਮੇਰਾ ਹੈ ਨਹੀਂਗਾ ਵੀ ਜੇ ਇੰਤਜ਼ਾਮ ਤੂੰ ਕਹਿ ਕੇ ਕਰਾ ਦਿਆਂ ਤੂੰ। ਹਾਂ, ਇੰਨਾ ਮੈਂ ਧੀਏ ਤੈਨੂੰ ਤਸੱਲੀ ਦਿੰਦਾ ਵੀ ਮੋੜ ਦਿਆਂਗੇ ਛੇਤੀ।
ਆ ਮੂਹਰੇ ਫਸਲ ਆ ਜੂਗੀ।
ਪਰ
ਹਾਂ, ਮੋੜ ਦਿਆਂਗੇ।
ਗੱਲ ਤਾਂ ਭਾਬੀ ਤੇਰੀ ਵੀ ਸਹੀ ਆ ਵੀ ਕਿੱਥੋਂ ਦੇਵਾਂਗੇ ਪੈਸੇ, ਨਾਲੇ ਵੀਰੇ ਦੇ ਕਿਹੜਾ ਟਰਾਲੇ ਚੱਲਦੇ ਆ ਵੀ ਉਹ ਲੱਖ ਲੱਖ ਰੁਪਈਆ ਹੀ ਫੜਾਈ ਜਾਊਗਾ।
ਨਹੀਂ,
ਉਹ ਭਾਈ ਕੁੜੀਏ, ਤੈਨੂੰ ਮੈਂ ਦੱਸਦਾ, ਤੂੰ ਇਹ ਨਾ ਕਹਿ ਵੀ ਟਰਾਲੇ ਚੱਲਦੇ ਆ, ਰਿਸ਼ਤੇਦਾਰ ਹੀ ਰਿਸ਼ਤੇਦਾਰ ਦੇ ਕੰਮ ਆਉਂਦਾ, ਹੋਰ ਕਿਹੜਾ ਰਿਸ਼ਤੇਦਾਰ ਨੂੰ ਆਪਾਂ ਫੋੜੇ ਤੇ ਲਾਉਣਾ ਹੁੰਦਾ।
ਮੈਂ ਤਾਂ ਤੁਹਾਨੂੰ ਨਹੀਂ ਫੁੱਫੜ ਜੀ, ਮੈਂ ਤੁਹਾਨੂੰ ਇਹ ਕਹਿੰਦੀ ਆ ਵੀ ਗੁੱਸਾ ਕਰੋ ਗਿੱਲਾ ਕਰੋ, ਵੀ ਇਸ ਤੋਂ ਵੱਧ ਤਾਂ ਅਸੀਂ ਪੈਸੇ ਨਹੀਂ ਦੇ ਸਕਦੇ, ਕਿਉਂਕਿ ਸਾਡੇ ਕੋਲੇ ਵੀ ਨਹੀਂ ਹੈਗੇ ਹੁਣ ਇੰਨੇ। ਅਸੀਂ ਆਪਦਾ ਵੀ ਦੇਖਣਾ ਗਾ, ਆਪਦਾ ਵੀ ਘਰ-ਬਾਰ ਬਣਾਉਣਾ ਗਾ।
ਚੱਲ ਭਾਈ ਦੇਖ ਲਓ ਫਿਰ ਤੁਸੀਂ ਆਪਦੇ ਫੁੱਫੜ ਦੀ ਬੇਇੱਜ਼ਤੀ ਕਰਾਓਗੇ, ਹੋ ਜੂਗੀ ਮੇਰੀ ਬੇਇੱਜ਼ਤੀ, ਦੇਖੀ ਜਾਊ। ਆ ਨਾਲੇ ਤੂੰ ਨਾ ਹੁਣ ਇੱਥੇ ਹੀ ਬੈਠੀ ਰਹੀਂ ਚੰਗਾ, ਜਿਹੜੀ ਬੇਇੱਜ਼ਤੀ ਮੇਰੀ ਹੋਊ, ਹਾਂ ਜਿਹੜੀ ਮੇਰੀ ਬੇਇੱਜ਼ਤੀ ਹੋਊਗੀ ਦੇਖੀ ਜਾਊ, ਮੈਂ ਉੱਥੇ ਆਪੇ ਚੱਲੂੰਗਾ।
ਨਾ ਹੋਰ ਮੈਂ ਕੀ ਕਰਾਂ?
ਨਾਲੇ ਘਰ ਦੀ ਕਬੀਲਦਾਰੀ ਬਹੁਤ ਆ, ਹੁਣ ਦੋ ਜਾਣੇ ਤੁਸੀਂ ਵੀ ਹੋ ਖਾਣ ਵਾਲੇ, ਆਪ ਵੀ ਆ, ਇਹ ਖਰਚੇ ਵਾਧੂ ਹੋ ਜਾਂਦੇ ਆ।
ਗੱਲ ਪੈਸੇ ਦੀ ਵੀ ਨਹੀਂ ਹੈਗੀ ਫੁੱਫੜ ਜੀ, ਤੁਸੀਂ ਆਈਂ ਵਗ ਗਏ, ਨਾ ਸਾਨੂੰ ਦੱਸਿਆ ਵੀ ਤੁਸੀਂ ਚੱਲ ਗੁਰਪ੍ਰੀਤ ਨੂੰ ਹੀ ਕਹਿ ਦਿੰਦੇ ਵੀ ਮੈਨੂੰ ਛੱਡ ਆ ਧੁਰ ਤੱਕ, ਤੁਹਾਨੂੰ ਪਤਾ ਵੀ ਸੁੰਨਸਾਨ ਇਲਾਕਾ ਗਾ।
ਉਹ ਮੈਨੂੰ ਐ ਸੀ ਭਾਈ ਚੱਲ ਬੱਸ ਇੱਥੇ ਆਉਂਦੀ ਆ, ਮੈਂ ਬੱਸ ਚੜ੍ਹ ਜੂੰਗਾ। ਮੈਨੂੰ ਕੀ ਪਤਾ ਸੀਗਾ, ਮੈਂ ਕਿਹਾ ਚੱਲ ਜਵਾਕ ਕਿੱਥੇ ਤੇਲ ਫੂਕੂਗਾ। ਮੈਂ ਤਾਂ ਤੇਲ ਦਾ ਫਾਇਦਾ ਕਰਦਾ ਕਰਦਾ ਲੱਖ ਰੁਪਈਆ ਕਮਾ ਬੈਠਾ, ਕਹਾ ਲਿਆ ਮੈਥੋਂ।
ਚਲ ਕੋਈ ਨਾ ਫੁੱਫੜ ਜੀ, ਅਸੀਂ ਸੋਚਾਂਗੇ।
ਦੇਖ ਲੈ ਧੀਏ, ਸੋਚਣਾ ਨਹੀਂ, ਮੈਨੂੰ ਇੰਤਜ਼ਾਮ ਕਰ ਦਿਓ।
ਸੋਚਣ ਵਾਲੀ ਗੱਲ ਨੀ ਧੀਏ, ਚੱਲ ਹੁਣ ਤੇਰੇ ਫੁੱਫੜ ਨੇ ਇੱਕ ਹੈ ਤਾਂ ਇਹਦੀ ਇੱਜ਼ਤ ਰੱਖ ਦੋ ਤੁਸੀਂ, ਕੋਈ ਨੀ।
ਮੈਂ ਤਾਂ ਭਾਈ ਤੈਨੂੰ ਕਦੇ ਕਿਹਾ ਵੀ ਨਹੀਂ ਮੀਤ ਕੁਛ ਵੀ ਕੋਈ ਆਹ ਇੰਤਜ਼ਾਮ ਕਰ ਦਿਓ ਜਾਂ ਆਹ ਪਹਿਲੀ ਵਾਰ ਕਿਹਾ ਮੈਂ।
ਤੁਹਾਡੇ ਤਾਂ ਹੀ ਜ਼ੋਰ ਹੈ, ਤੁਹਾਨੂੰ ਕਹਾਂਗੇ ਸ਼ੋਰ ਕਿਹਨੂੰ ਅੱਗੇ।
ਚਲ ਕੋਈ ਨਾ ਭੂਆ।
ਹੁਣ ਜੇ ਮੈਂ ਕਿਸੇ ਤੋਂ ਮੰਗੂ, ਅਗਲਾ ਕਹੂ ਸਾਲਾ ਪ੍ਰਾਹੁਣਾ ਉਹਨਾਂ ਦਾ ਮੰਗਦਾ ਸਾਥੋਂ ਹੈ। ਮੰਗਣ ਨੂੰ ਤਾਂ ਮੈਂ ਕਿਸੇ ਤੋਂ ਹੋਰ ਵੀ ਮੰਗ ਸਕਦਾ, ਪਰ ਨਹੀਂ।
ਬੇਇੱਜ਼ਤੀ ਹੁੰਦੀ ਹੈ ਧੀਏ ਫਿਰ ਆਪਦੀ।
ਹਾਂ, ਉਹ ਹੁਣ ਇਹ ਤਾਂ ਹੁਣ ਇਹਨਾਂ ਨੇ ਸੋਚਣਾ ਹੈਗਾ।
ਚਲ ਕੋਈ ਨਾ ਫੁੱਫੜ ਜੀ, ਸੋਚਾਂਗੇ।
ਹਾਂ, ਇਹ ਤਾਂ ਇਹਨਾਂ ਤੇ ਸੋਚ ਹੁਣ ਜਿਹੇ ਦੇਖਣ।
ਹਾਂ, ਇਹਨਾਂ ਨੇ ਸੋਚਣਾ ਵੀ ਅਸੀਂ ਹੁਣ ਫੁੱਫੜ ਦੀ ਬੇਇੱਜ਼ਤੀ ਕਰਾਉਣੀ ਹੈ ਜਾਂ ਫੁੱਫੜ ਦੀ ਇੱਜ਼ਤ ਰੱਖਣੀ ਹੈਗੀ।
ਚਲ ਭਾਬੀ ਚੱਲ ਗਏ ਆਪਾਂ।
ਚੱਲ ਕੋਈ ਨੀ, ਸੋਚ ਆਹ ਕੁੜੀ ਦੀ ਪੈਰ ਤੇ ਪਾਣੀ ਪੈਣ ਲੱਗੀ।
ਲੈ ਸਮਝ ਲੈ, ਚਾਬੀ ਤਾਂ ਲੱਗ ਗਈ ਗੱਲੇ ਨੂੰ।
ਵਧੀਆ ਹੋ ਗਿਆ, ਲੱਗ ਗਈ ਚੰਗਾ।
ਹਾਂ, ਇਹ ਪਤਾ ਕੀ ਹੈ, ਇਹ ਚਾਬੀ ਤਾਂ ਲੱਗ ਗਈ ਗੱਲੇ ਨੂੰ, ਇਹ ਤਾਂ ਮੂੰਹ ਤੇ ਕਣਾ ਕਣੀ ਜੀ ਕਰਦੀ ਹੈ।
ਤੇਰੀ ਸਕੀਮ ਕੰਮ ਦੇ ਗਈ।
ਇੰਤਜ਼ਾਮ ਤਾਂ ਹੁਣ ਇਹ ਕਰੂਗੀ।
ਵਧੀਆ ਚੱਲ ਕਰੂਗੀ, ਪਰਮਾਤਮਾ ਨੇ ਸੁਣ ਲਿਆ।
ਜਦ ਹਾਂ,
ਆਹ ਜਿਹੜੀ ਕੁੜੀ ਜੀ ਆ ਨਿਕਲੀ ਉਧਰ ਹੀ ਫੇਰ ਅੱਕ ਲੱਗ ਗਈ ਆ ਕੇ ਇੱਥੇ।
ਇਹਦਾ ਤਾਂ ਮੈਂ ਇਹੋ ਜਿਹਾ ਡੰਡਾ ਵੱਢੂ ਨਾ, ਨਾਲੇ ਉਹ ਪ੍ਰਾਹੁਣਾ ਜਾਂ ਨਾਲੇ ਇਹ, ਇਹਨਾਂ ਨੂੰ ਇੱਥੋਂ ਗਾਇਬ ਹੀ ਕਰਾ ਦੂੰ ਮੈਂ, ਤੂੰ ਦੇਖਦੀ ਚੱਲ ਕਰ।
ਉਹੀ ਤਾਂ ਗੱਲ ਹੈ, ਇਹਨਾਂ ਦਾ ਕੰਮ ਕਰਨਾ ਪਊ, ਜੇ ਇਹਨਾਂ ਦਾ ਕੰਮ ਹੋਵੇ ਤਾਂ ਇਹ ਆਪਣੇ ਨਾਲ ਸਿੱਧੇ ਐ।
ਹਾਂ, ਤੂੰ ਦੇਖਦਾ ਚੱਲੀ, ਮੈਂ ਹੁਣ ਪ੍ਰਾਹੁਣੇ ਵਾਲੀ ਗੱਲ ਤੇ ਆ ਜਾਊਂਗਾ, ਤੂੰ ਦੇਖੀ ਸਹੀ ਮੈਂ ਕਰਦਾ ਕੀ ਆ। ਚੱਲ ਹੁਣ ਤੂੰ ਐਂ ਕਰ, ਮਿੱਠੀ ਪਿਆਰੀ ਹੋ ਜਾ, ਜਾ ਕੇ ਉਹਨਾਂ ਨਾਲ ਕੰਮ ਕੁੰਮ ਤੇ ਲੱਗ ਜਾ, ਨਾਲੇ ਐਂ ਦੇਖੀ ਵੀ ਕੀ ਗੱਲਾਂ ਕਰਦੀਆਂ, ਮਾੜੀਆਂ ਜਿਹੀਆਂ ਚੋਰੀਆਂ ਸੁਣੀ ਚੰਗਾ।
ਆਹੋ ਤੂੰ ਫਿਰ ਹਾਂ, ਕੋਈ ਗੱਲ ਨੀ। ਕੋਈ ਨੀ, ਕੋਈ ਨੀ, ਤਾਂ ਮੈਂ ਆਪੇ ਧਿਆਨ ਰੱਖੂ, ਤੂੰ ਨਾ ਟੈਨਸ਼ਨ ਲਈ।
ਜਾ ਵਗ ਜਾ, ਵਗ ਜਾ, ਵਗ ਜਾ, ਮਗਰੀ ਜਾ, ਹੁਸ਼ਿਆਰ ਰਿਹਾ ਕਰ। ਸਾਲਾ ਪੈਸਿਆਂ ਵਾਲਾ ATM ਨਾ ਐਤੋਂ ਵਧੀਆ ਕੋਈ ਨਹੀਂ। ਤਰ੍ਹਾਂ ਤਰ੍ਹਾਂ ਦੇ ਕਾਰਡ ਪਾਉਣੇ ਆ ਤੇ ਪੈਸੇ ਬਾਹਰ ਨਾਲ ਦੀ ਨਾਲ।